ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਆ, ਆ ਤੁਸੀਂ ਪੜ੍ਹਿਆ ਲਿਖ ਵੇਖ ਹੀ ਲਿਆ ਹੋਣਾ, ਕਣਕ ਦੀਆਂ ਪਛੇਤੀਆਂ ਕਿਸਮਾਂ। ਇਸ ਵਾਰ ਕਿਸਾਨ ਵੀਰੋ ਝੋਨਾ ਵੀ ਛੇਤੀ ਆਉਣ ਕਰਕੇ ਬੜੀਆਂ ਥਾਵਾਂ ਦਾ ਜਿਹੜਾ ਕਿ ਵੱਤਰ ਸੀ ਖੁਸ਼ਕ ਸੀ, ਲੋਕਾਂ ਨੂੰ ਰੌਣੀ ਕਰਨੀ ਪਈ। ਤੇ ਇਸ ਵਾਰ ਜੇ ਵੇਖਿਆ ਜਾਵੇ ਤਾਂ ਕਣਕ ਦਾ ਜਿਹੜਾ ਬਿਜਾਈ ਦਾ ਸੀਜ਼ਨ ਵੀ ਹਫ਼ਤੇ ਦਸਾਂ ਦਿਨਾਂ 'ਚ ਬੜੀ ਜ਼ਿਆਦਾ ਬਿਜਾਈ ਹੋ ਗਈ ਸੀ। ਘੱਟੋ ਘੱਟ ਜੇ ਵੇਖਿਆ ਜਾਵੇ ਤਾਂ ਅੱਸੀ ਨੱਬੇ ਪਰਸੈਂਟ ਬਿਜਾਈ ਹਫ਼ਤੇ ਦਸ ਦਿਨਾਂ ਦੇ ਵਿੱਚ ਹੋਈ ਹੈ। ਤੇ ਕਈ ਕਿਸਾਨ ਵੀਰ ਕੀ ਕਰਦੇ ਆ, ਤੋਰੀਆ ਕਈ ਬੀਜਦੇ ਆ, ਕਈਆਂ ਨੇ ਅਗੇਤੀ ਗੋਭੀ ਲਾਈ ਹੈ ਤੇ ਕਈਆਂ ਦਾ ਵੱਤਰ ਖੁਸ਼ਕ ਰਹਿਣ ਕਰਕੇ ਹਜੇ ਸਾਨੂੰ ਰੌਣੀ ਕਰਨੀ ਪਈ ਹੈ। ਤੇ ਉਹਨਾਂ ਕਿਸਾਨ ਵੀਰਾਂ ਨੂੰ ਕੀ ਹੈ, ਪਛੇਤੀਆਂ ਜਿਹੜੀ ਹੈ ਬਿਜਾਈ ਕਰਨੀ ਪੈਂਦੀ ਹੈ। ਤੇ ਜਿਹੜੀ ਹੁਣ ਅਗੇਤੀਆਂ ਕਿਸਮਾਂ ਦੀ ਬਿਜਾਈ ਸੀ, ਅਸੀਂ ਕਹਿੰਦੇ ਹੁੰਦੇ ਪੰਦਰਾਂ ਨਵੰਬਰ ਤੱਕ ਹੋ ਜਾਵੇ ਤਾਂ ਬੜੀ ਵਧੀਆ ਗੱਲ ਆ। ਤੇ ਜਿਹੜੀ ਆਹ ਜਿਹੜੀਆਂ ਕਿਸਮਾਂ ਆ, ਇਹ ਆਪਾਂ ਦਸੰਬਰ 'ਚ ਬੀਜ ਸਕਦੇ ਹਾਂ, ਤਾਂ ਇੱਕ ਕਿਸਮ ਆ ਜਿਹੜੀ ਆਪਾਂ ਪੰਦਰਾਂ ਜਨਵਰੀ ਤੱਕ ਵੀ ਇਹਨੂੰ ਲਿਜਾ ਸਕਦੇ ਹਾਂ। ਜਿਹੜੀਆਂ ਪਹਿਲਾਂ ਤੁਹਾਨੂੰ ਦੱਸੀਆਂ ਸੀ ਕਣਕ ਦੀਆਂ ਕਿਸਮਾਂ ਜਿਹੜੀਆਂ ਅਗੇਤੀਆਂ ਨੇ, ਉਹ ਨਾ ਕੋਸ਼ਿਸ਼ ਨਾ ਕਰਿਆ ਕਰੋ ਵੀ ਉਹ ਉਹਨਾਂ ਨੂੰ ਲੇਟ ਲਿਜਾਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਿਵੇਂ ਜਿਵੇਂ ਆਪਾਂ ਉਹਨਾਂ ਨੂੰ ਲੇਟ ਲਿਜਾਂਦੇ, ਉਵੇਂ ਉਵੇਂ ਝਾੜ ਸਾਡਾ ਘਟਦਾ ਜਾਂਦਾ, ਕਿਉਂਕਿ ਜ਼ਿਆਦਾਤਰ ਕਿਸਮਾਂ ਕਣਕ ਦੀਆਂ ਇੱਕ ਸੌ ਪੰਜਾਹ ਦਿਨਾਂ ਦੇ ਅੰਦਰ ਬਾਹਰ ਹੀ ਪੱਕਦੀਆਂ। ਤੇ ਜੇ ਆਪਾਂ ਗੱਲ ਕਰੀਏ, ਇੱਕ ਸਾਡੀ ਨਾ ਉੱਨਤ ਪੀ ਵੀ ਡਬਲਯੂ ਪੰਜ ਸੌ ਪੰਜਾਹ ਵਾ, ਆ ਜਿਹੜੇ ਦਿਨ ਚੱਲਦੇ ਆ, ਨਵੰਬਰ ਦਾ ਅਖੀਰਲਾ ਹਫ਼ਤਾ, ਅਖੀਰਲੇ ਹਫ਼ਤੇ ਦੇ ਵਿੱਚ ਵਿੱਚ ਆਪਾਂ ਇਹਨੂੰ ਬੀਜ ਸਕਦੇ, ਕਿਉਂਕਿ ਇੱਕ ਸੌ ਪੰਤਾਲੀ ਦਿਨ ਲੈਂਦੀ ਆ। ਤੇ ਜੇ ਹੁਣ ਬਿਜਾਈ ਇਹਦੀ ਕਰਦੇ ਆ ਤਾਂ ਤੇਈ ਚੌਵੀ ਕੁਆਂਟਲ ਝਾੜ ਇਹ ਕੱਢ ਦੇਵੇਗੀ। ਇਹ ਜਿਹੜੀ ਸਾਡੀ ਪੰਜ ਸੌ ਪੰਜਾਹ ਕਿਸਮ ਪਹਿਲੀ, ਉਹਦਾ ਹੀ ਸੋਧਿਆ ਹੋਇਆ ਰੂਪ ਆ ਉੱਨਤ ਪੀ ਵੀ ਡਬਲਯੂ ਪੰਜ ਸੌ ਪੰਜਾਹ। ਤੇ ਇੱਕ ਜੇ ਤੁਸੀਂ ਇਹ ਬੀਜਣੀ ਆ ਤੇ ਕੋਸ਼ਿਸ਼ ਕਰਨੀ ਆ ਪੰਤਾਲੀ ਕਿਲੋ ਬੀਜ ਪਾਉਣਾ, ਇਹਦਾ ਦਾਣਾ ਬੜਾ ਮੋਟਾ ਹੁੰਦਾ ਕਿਸਾਨ ਵੀਰੋ। ਤੇ ਜਿਹੜੀਆਂ ਆਹ ਕਿਸਮਾਂ ਵਾ ਪੀ ਵੀ ਡਬਲਯੂ ਸੱਤ ਸੌ ਇਕਹੱਤਰ ਤੇ ਸੱਤ ਸੌ ਬਵੰਜਾ, ਇਹ ਆਪਾਂ ਕਿਸਾਨ ਵੀਰੋ ਸਾਰਾ ਦਸੰਬਰ ਹੀ, ਕਹਿਣ ਤੋਂ ਭਾਵ ਹੈ ਨਵੰਬਰ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ ਦਸੰਬਰ ਦੇ ਅਖੀਰਲੇ ਹਫ਼ਤੇ ਤੱਕ ਇਹਨਾਂ ਦੋਵਾਂ ਕਿਸਮਾਂ ਨੂੰ ਆਪਾਂ ਬੀਜ ਸਕਦੇ ਹਾਂ। ਸੱਤ ਸੌ ਇਕਹੱਤਰ ਦਾ ਅੱਸੀ ਸੈਂਟੀਮੀਟਰ ਕੱਦ ਹੁੰਦਾ, ਇੱਕ ਸੌ ਤੇਤੀ ਕੁ ਦਿਨਾਂ 'ਚ ਪੱਕ ਜਾਂਦੀ ਤੇ ਉੱਨੀ ਵੀਹ ਕੁਆਂਟਲ ਜੇ ਵਧੀਆ ਸਾਰਾ ਕੁਝ ਕੁਦਰਤ ਸਾਡੇ ਹੱਕ 'ਚ ਰਵੇ ਤੇ ਅਸੀਂ ਵਧੀਆ ਤਰੀਕੇ ਅਪਣਾਈਏ ਤਾਂ ਉੱਨੀ ਵੀਹ ਕੁਆਂਟਲ ਝਾੜ ਇਹ ਦੇ ਜਾਂਦੀ ਪਛੇਤੀ ਕਿਸਮ। ਤੇ ਐਵੇਂ ਹੀ ਇੱਕ ਸੌ ਤੀਹ ਦਿਨਾਂ 'ਚ ਆ ਸੱਤ ਸੌ ਬਵੰਜਾ ਪੱਕਦੀ ਆ ਤੇ ਇਹ ਵੀ ਸਾਨੂੰ ਉੱਨੀ ਵੀਹ ਕੁਆਂਟਲ ਝਾੜ ਕਿਸਾਨ ਵੀਰੋ ਦੇ ਜਾਂਦੀ ਆ। ਤੇ ਇੱਕ ਆਹ ਕਿਸਮ ਆ ਕਿਸਾਨ ਵੀਰੋ ਪੀ ਵੀ ਡਬਲਯੂ ਸੱਤ ਸੌ ਸਤਵੰਜਾ, ਬਿਆਸੀ ਸੈਂਟੀਮੀਟਰ ਇਹਦਾ ਕੱਦ ਹੁੰਦਾ ਤੇ ਇਹ ਨਾ ਇੱਕ ਸੌ ਚੌਦਾਂ ਦਿਨਾਂ 'ਚ ਪੱਕਦੀ ਹੈ ਤੇ ਪੰਦਰਾਂ ਸੋਲਾਂ ਕੁਆਂਟਲ ਇਹ ਦਿੰਦੀ ਹੈ ਝਾੜ। ਇਹ ਜਿਹੜੀ ਕਿਸਮ ਆਪਾਂ ਅੱਧ ਜਨਵਰੀ ਤੱਕ ਵੀ ਲੈ ਸਕਦੇ ਹਾਂ। ਮਤਲਬ ਕਿ ਜੇ ਕਿਸੇ ਕਾਰਨਾਂ ਕਰਕੇ ਤੁਹਾਨੂੰ ਤੁਹਾਡਾ ਪਹਿਲਾਂ ਆਪਾਂ ਕੋਈ ਹੋਰ ਫਸਲ ਲਾਈ ਹੈ, ਅਗੇਤੀ ਗੋਭੀ ਕਹਿ ਲਓ ਜਾਂ ਹੋਰ ਵੀ ਹੈ ਨਾ, ਤੋਰੀਆ ਕਿਸੇ ਨੇ ਲਾ ਕੇ ਬੀਜਿਆ, ਜਿਹੜੇ ਕਿਸਾਨ ਹੈ ਨਾ ਕੋਈ ਕੋਈ ਸਬਜ਼ੀ ਹੋਈ ਲਾਈ ਹੈ ਨਾ, ਤੇ ਆਪਾਂ ਪੰਦਰਾਂ ਜਨਵਰੀ ਤੱਕ ਇਸ ਕਿਸਮ ਨੂੰ ਬੀਜ ਸਕਦੇ ਹਾਂ। ਤੇ ਪੰਦਰਾਂ ਜਨਵਰੀ ਤੱਕ ਵੀ ਬੀਜੀ ਸਾਨੂੰ ਪੰਦਰਾਂ ਸੋਲਾਂ ਕੁਆਂਟਲ ਝਾੜ ਇਹ ਦੇ ਦਿੰਦੀ, ਇੱਕ ਸੌ ਚੌਦਾਂ ਦਿਨਾਂ ਦੇ ਵਿੱਚ ਇਹ ਪੱਕਦੀ ਕਿਸਾਨ ਵੀਰੋ। ਤੇ ਇੱਕ ਕਿਸਾਨ ਵੀਰੋ ਐਚ ਡੀ ਅਠਾਈ ਇਕਵੰਜਾ, ਇਹ ਵੀ ਅੱਸੀ ਤੋਂ ਨੱਬੇ ਸੈਂਟੀਮੀਟਰ ਕੱਦ ਹੁੰਦਾ।
ਤੇ ਇੱਕ ਸੌ ਛੱਬੀ ਤੋਂ ਲੈ ਕੇ ਇੱਕ ਸੌ ਚੌਂਤੀ ਦਿਨਾਂ ਦੇ ਅੰਦਰ ਬਾਹਰ ਪੱਕਦੀ ਹੈ ਤੇ ਬਾਈ ਤੋਂ ਤੇਈ ਕੁਆਂਟਲ ਇਹ ਵੀ ਝਾੜ ਦੇ ਜਾਂਦੀ ਹੈ। ਇਹ ਜਿਹੜੀਆਂ ਪਹਿਲੀਆਂ ਚਾਰ ਕਿਸਮਾਂ ਸਾਡੀ ਖੇਤੀਬਾੜੀ ਯੂਨੀਵਰਸਿਟੀ ਇਹਦੀ ਸਿਫਾਰਿਸ਼ ਕਰਦੀ ਹੈ, ਐਚ ਡੀ ਅਠਾਈ ਇਕਵੰਜਾ ਦੀ ਨਹੀਂ ਕਰਦੀ, ਪਰ ਕਈ ਕਿਸਾਨ ਵੀਰ ਇਹਦਾ ਵਧੀਆ ਝਾੜ ਲੈਂਦੇ ਪਏ ਆ। ਸਾਡਾ ਇਹੀ ਮਕਸਦ ਹੁੰਦਾ ਕਿਸਾਨ ਵੀਰੋ, ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਤੇ ਕੁਝ ਕਿਸਾਨਾਂ ਦੇ ਤਜਰਬੇ। ਮੇਰਾ ਇਹੀ ਮੁੱਖ ਮਨੋਰਥ ਕਹਿ ਲਓ ਵੀ ਤੁਹਾਡੇ ਤੱਕ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਣਾ।
ਕਿਸਾਨ ਵੀਰੋ।
ਇੱਕ ਨਾ ਬੜੀ ਅਹਿਮ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਕਿਉਂਕਿ ਨਾ ਕਿਸਾਨ ਵੀਰਾਂ ਦੇ ਫੋਨ ਆਉਂਦੇ ਪਏ ਆ ਕਿ ਡਾਕਟਰ ਸਾਹਿਬ ਅਸੀਂ ਨਾ ਜਿਵੇਂ ਵੱਤਰ ਘੱਟ ਸੀ, ਅਸੀਂ ਕਾਹਲੀ ਕਾਹਲੀ 'ਚ ਬੀਜ ਬੈਠੇ ਕਣਕ ਨੂੰ ਤੇ ਹੁਣ ਕਣਕ ਸੌ ਪਰਸੈਂਟ ਪੁੰਗਰੀ ਨਹੀਂ, ਕਣਕ ਸੌ ਪਰਸੈਂਟ ਉੱਗੀ ਨਹੀਂ ਆ, ਕਿਤੇ ਸੱਤਰ ਪਰਸੈਂਟ ਉੱਗੀ ਆ, ਕਿਤੇ ਅੱਸੀ ਤੇ ਕਿਸੇ ਕਿਤੇ ਕਈਆਂ ਦੀ ਤਾਂ ਸੱਠ ਸੱਠ ਪਰਸੈਂਟ ਹੈ ਨਾ ਉੱਗੀ ਹੈ। ਬੜੇ ਫੋਨ ਆਉਂਦੇ ਪਏ ਆ। ਤੇ ਆਪਾਂ ਕੀ ਕਰਨਾ, ਕਿਸਾਨ ਵੀਰ ਕੀ ਕਰਦੇ ਆ, ਹੁਣ ਮੰਨ ਲਓ ਤੁਸੀਂ ਦਸ ਪੰਦਰਾਂ ਨਵੰਬਰ ਨੂੰ ਬੀਜੀ ਹੈ ਤੇ ਜਦੋਂ ਆਪਾਂ ਪਾਣੀ ਲਾਉਣਾ ਹੈ, ਆਪਾਂ ਆਪਾਂ ਹਜੇ ਦਸ ਪੰਦਰਾਂ ਦਿਨਾਂ ਨੂੰ ਜਾ ਕੇ ਪਾਣੀ ਲਾਵਾਂਗੇ, ਮਤਲਬ ਕਿ ਪੱਚੀ ਤੋਂ ਤੀਹ ਦਿਨਾਂ ਤੱਕ ਵੀ ਜੇ ਉਹਨੂੰ ਪਾਣੀ ਲਾਈਏ ਤੇ ਕਿਸਾਨ ਵੀਰ ਗਲਤੀ ਇੱਥੇ ਕੀ ਕਰਦੇ ਆ ਵੀ ਮੰਨ ਲਓ ਜਿਹੜੀ ਕਿਸਮ ਉਹਨਾਂ ਪਹਿਲਾਂ ਅਗੇਤੀ ਬੀਜੀ ਹੁੰਦੀ ਉਹਦਾ ਹੀ ਬੀਜ ਵਿੱਚ ਮਤਲਬ ਕਿ ਪਾਣੀ ਦੇ ਨਾਲ ਆਪਾਂ ਰਲਾ ਕੇ ਪਾ ਦਿੰਦੇ। ਇਹ ਗਲਤੀ ਨਹੀਂ ਕਰਨੀ ਕਿਸਾਨ ਵੀਰੋ। ਇਹਨਾਂ ਪਛੇਤੀਆਂ ਕਿਸਮਾਂ ਦੇ ਵਿੱਚੋਂ ਕਿਸੇ ਦਾ ਆਪਾਂ ਬੀਜ ਜਿਹੜਾ ਵਾ ਆਪਾਂ ਛੱਟਾ ਦੇਣਾ ਜਿਨ੍ਹਾਂ ਦੇ ਘੱਟ ਕਣਕ ਉੱਗੀ ਹੈ। ਛੱਟਾ ਕੋ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਿਆ ਜੇ ਵੀ ਕਿੰਨਾ ਕੁ ਬੀਜ ਘੱਟ ਉੱਗਿਆ, ਦਸ ਤੋਂ ਪੰਦਰਾਂ ਕਿਲੋ ਤੁਸੀਂ ਛੱਟਾ ਦੇ ਸਕਦੇ ਹੋ ਜੇ, ਤੇ ਛੱਟਾ ਦੇ ਕੇ ਆਪਦਾ ਤੁਸੀਂ ਪਾਣੀ ਲਾ ਸਕਦੇ ਹੋ। ਤੇ ਉਹਨਾਂ ਕਿਸਮਾਂ ਜਿਹੜੀ ਤੁਸੀਂ ਬਿਜਾਈ ਕੀਤੀ ਹੈ ਅੱਠ ਸੌ ਛੱਬੀ, ਅੱਠ ਸੌ ਬਹੱਤਰ, ਤਿੰਨ ਸੌ ਸਤਾਈ, ਜਿਹੜੀਆਂ ਦੋ ਸੌ ਬਾਈ, ਇੱਕ ਸੌ ਸਤਾਸੀ ਆਪਣੀਆਂ ਅਗੇਤੀਆਂ ਕਿਸਮਾਂ, ਉਹਨਾਂ ਦਾ ਛੱਟਾ ਨਹੀਂ ਦੇਣਾ ਭੁੱਲ ਕੇ ਵੀ। ਛੱਟਾ ਇਹਨਾਂ ਪਛੇਤੀਆਂ ਕਿਸਮਾਂ ਚੋਂ ਹੀ ਦੇਣਾ ਹੁੰਦਾ ਆਪਾਂ ਕਿਸਾਨ ਵੀਰੋ, ਇਹ ਗਲਤੀ ਨਾ ਕਰਿਆ ਜੇ। ਇਹ ਨੇ ਸਾਡੀਆਂ ਸਾਰੀਆਂ ਕਿਸਾਨ ਵੀਰੋ, ਇੱਕ ਵਾਰ ਫਿਰ ਵੇਖ ਲਓ ਉੱਨਤ ਪੀ ਵੀ ਡਬਲਿਊ ਪੰਜ ਸੌ ਪੰਜਾਹ, ਇਹਨੂੰ ਆਪਾਂ ਦਸੰਬਰ 'ਚ ਨਹੀਂ ਲੈ ਕੇ ਜਾਣਾ। ਜੇ ਦਸੰਬਰ ਇੱਕ ਦੋ ਤਿੰਨ ਤੱਕ ਠੀਕ ਆ, ਪਰ ਬਾਅਦ 'ਚ ਆਪਾਂ ਸੋਚੀਏ ਕਿ ਅਖੀਰ ਤੱਕ ਵੀ ਇਹ ਕਿਸਮ ਬੀਜ ਲਾਂਗੇ, ਨਹੀਂ, ਇੱਦਾਂ ਨਹੀਂ ਕਰਨਾ, ਫਿਰ ਇਹ ਜਮਾਂ ਝਾੜ ਕੱਟ ਦੇਵੇਗੀ। ਇਹਨੂੰ ਆਪਾਂ ਨਵੰਬਰ ਦੇ ਚੌਥੇ ਹਫ਼ਤੇ ਤੱਕ ਜਾਂ ਦਸੰਬਰ ਦੇ ਇੱਕ ਦੋ ਤਿੰਨ ਦਿਨਾਂ ਤੱਕ ਇਹਨੂੰ ਬੀਜਣਾ ਵਾ। ਤੇ ਜਿਹੜੀ ਪੀ ਬੀ ਡਬਲਿਊ ਸੱਤ ਸੌ ਇਕਹੱਤਰ, ਸੱਤ ਸੌ ਬਵੰਜਾ, ਸੱਤ ਸੌ ਸਤਵੰਜਾ ਤੇ ਇਹ ਆਪਾਂ ਪੂਰਾ ਦਸੰਬਰ ਬੀਜ ਸਕਦੇ ਹਾਂ ਤੇ ਇਹਨੂੰ ਆਪਾਂ ਜਿਹੜਾ ਵਾ ਅੱਧ ਜਨਵਰੀ ਤੱਕ ਵੀ ਲਿਜਾ ਸਕਦੇ ਹਾਂ। ਜਿਹੜੀ ਸੱਤ ਸੌ ਸਤਵੰਜਾ ਤੇ ਅਠਾਈ ਇਕਵੰਜਾ ਵੀ ਆਪਾਂ ਪੂਰਾ ਦਸੰਬਰ ਹੀ ਬੀਜ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਕਿਸਾਨ ਵੀਰੋ ਪ੍ਰਵਾਨ ਕਰਿਆ ਜੇ ਤੇ ਅੱਗੇ ਹੀ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।